ਹਾਂਜੀ, ਬਿਕਰਮ ਕਪਲਸ ਜਿਹੜੇ ਹੈਗੇ ਨੇ, ਬਿਕਰਮ ਦੀ ਘਰਵਾਲੀ ਪ੍ਰੀਤੀ, ਉਹਦੇ ਕੁਝ ਭੇਤ ਖੁੱਲ ਕੇ ਸਾਹਮਣੇ ਆਏ ਨੇ, ਜਿਹੜੇ ਮੈਂ ਅੱਜ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਰੱਖਣ ਜਾ ਰਹੀ ਹਾਂ ਪ੍ਰੂਫ ਸਮੇਤ। ਠੀਕ ਹੈ, ਆਪਾਂ ਕੁਝ ਸਬੂਤ ਲੈ ਕੇ ਆਏ ਹਾਂ, ਕੁਝ ਗੱਲਾਂ ਇਦਾਂ ਦੀਆਂ ਲੈ ਕੇ ਆਏ ਹਾਂ, ਉਹ ਆਪਣੇ ਮੂੰਹੋਂ ਮੰਨ ਰਹੇ ਨੇ। ਠੀਕ ਹੈ, ਲੋਕਾਂ ਨੇ ਇਹ ਸਵਾਲ ਉਠਾਏ ਨੇ ਕਿ ਜਿਹੜਾ ਪ੍ਰੀਤੀ ਬੱਚਾ ਲੈ ਕੇ ਆਈ ਆ, ਉਹ ਬੱਚਾ ਇਹਦਾ ਬਿਕਰਮ ਦਾ ਹੈ ਨਹੀਂਗਾ। ਬਿਲਕੁਲ ਸਹੀ ਸੁਣਿਆ ਤੁਸੀਂ, ਉਹ ਬੱਚਾ ਉਹ ਪਿੱਛੇ ਤੋਂ ਲੈ ਕੇ ਆਈ ਹੈ। ਤੇ ਜਿੱਥੋਂ ਤੱਕ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਫਰਸਟ ਪ੍ਰੈਗਨੈਂਸੀ ਉਹਨੂੰ ਹੁਣ ਕਨਸੀਵ ਹੋਈ ਆ, ਤਾਂ ਫਿਰ ਉਹ ਬੱਚਾ ਕਿਹਦਾ? ਇਹ ਸਵਾਲ ਦਾ ਜਵਾਬ ਹਰ ਕੋਈ ਚਾਹੁੰਦਾ। ਠੀਕ ਹੈ, ਦੂਜੀ ਗੱਲ, ਜਿਹੜੀ ਪ੍ਰੀਤੀ ਆ ਉਹ ਬਿਕਰਮ ਦੇ ਸਕੇ ਮਾਮੇ ਦੀ ਕੁੜੀ ਨਿਕਲੀ ਤੇ ਪਹਿਲਾਂ ਉਹ ਆਲਰੇਡੀ ਮੈਰਿਡ ਸੀ, ਉਹ ਬੱਚਾ ਕਿਸੇ ਹੋਰ ਦਾ ਸੀ ਜਾਂ ਫਿਰ ਵਿਦਆਊਟ ਮੈਰਿਜ ਜਾਂ ਜੋ ਵੀ ਸੀ। ਠੀਕ ਹੈ, ਅੱਜ ਆਪਾਂ ਇਸੇ ਬਾਰੇ ਕੁਝ ਗੱਲ ਕਰਨ ਜਾ ਰਹੇ ਹਾਂ ਤੇ ਹੁਣ ਬਿਕਰਮ ਜਵਾਬ ਜਿਹੜਾ ਹੈਗਾ ਉਹ ਦੇ ਰਿਹਾ ਕਿਸ ਢੰਗ ਦੇ, ਐਂਡ ਤੱਕ ਜ਼ਰੂਰ ਦੇਖਿਓ।
ਮੇਰਾ ਸਹਾਰਾ ਲੈਣ ਡਈ ਹੈ ਇਹ, ਠੀਕ ਹੈ ਨਾ? ਇਹਨੂੰ ਇਹ ਮੈਂ ਵਿਕਰਮ ਦੇ ਜਾ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬਿਕਰਮ ਬਾਰੇ। ਬਿਕਰਮ ਸਿੰਘ ਤੁਸੀਂ ਜਾਣਦੇ ਹੋ, ਜਿਹੜਾ ਕਿ ਗਲਤੀ ਕਰਕੇ ਮੰਨ ਵੀ ਰਿਹਾ ਪਰ ਕੰਨ ਸਿੱਧੇ ਨਹੀਂ ਉਲਟੇ ਕਰਕੇ ਫੜ ਰਿਹਾ। ਤਾਂ ਉਸੇ ਬਾਰੇ ਮੈਂ ਕੁਝ ਗੱਲ ਕਰਨਾ ਚਾਹੁੰਦੀ ਹਾਂ। ਗੱਲ ਆਪਾਂ ਘੱਟ ਕਰਾਂਗੇ, ਉਹਦੇ ਜਿਹੜੇ ਸਾਹਮਣੇ ਆਏ ਨੇ ਭੇਤ ਖੁੱਲ ਕੇ ਉਹਦੇ ਤੇ ਉਹਦੇ ਘਰ ਵਾਲੀ ਦੇ, ਉਹ ਤੁਹਾਡੇ ਸਾਹਮਣੇ ਵੱਧ ਰੱਖਾਂਗੇ।
ਗੱਲ ਇਹ ਆ, ਆ ਚੈੱਕ ਕਰੋ ਜੀ, ਇਹ ਕਹਿਣ ਦੇ ਆ ਜੀ ਅਖੇ ਜੀ ਇਹ ਜਿਹੜਾ ਮੁੰਡਾ ਹੈ ਪਿੱਛੋਂ ਲੈ ਕੇ ਆਇਆ ਆ, ਅਖੇ ਜੀ ਇਹਨੇ ਵਿਆਹ ਨਹੀਂ ਕਰਾਇਆ ਹੈਗਾ, ਇਹ ਮੁੰਡਾ ਲਿਆਂਦਾ ਪਿੱਛੋਂ, ਇਹਨੇ ਕੋਈ ਲੋਹੜੀ ਨਹੀਂ ਪਾਈ ਹੈਗੀ ਐਦਾਂ ਉਦਾਂ।
ਤਾਂ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਉਹਦੇ ਘਰ ਵਾਲੀ ਦੇ ਕੁਝ ਲੁਕੇ ਹੋਏ ਭੇਤ ਉਹ ਆ ਚੁੱਕੇ ਨੇ। ਉਹ ਕਹਿੰਦੇ ਨੇ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਆ ਕੇ ਕਿਸੇ ਨੂੰ ਬਿਨਾਂ ਵਜ੍ਹਾ ਤੋਂ ਗਾਲਾਂ ਕੱਢਦੇ ਹਾਂ, ਚੱਕਦੇ ਹਾਂ ਫੋਨ ਤੇ ਆਪਾਂ ਗਾਲਾਂ ਦੇਣ ਲੱਗ ਜਾਂਦੇ ਹਾਂ, ਜੇ ਕਿਸੇ ਨੇ ਕਮੈਂਟ ਕਰਤਾ ਤਾਂ ਗਾਲਾਂ ਦੇਣ ਲੱਗ ਜਾਂਦੇ ਹਾਂ, ਤਾਂ ਫਿਰ ਅੰਜਾਮ ਜਿਹੜੇ ਹੁੰਦੇ ਨੇ ਉਹਦੇ ਇਹੀ ਹੁੰਦੇ ਨੇ ਜੋ ਹੁਣ ਬਿਕਰਮ ਨਾਲ ਹੋ ਰਿਹਾ।
ਹੁਣ ਇਹਨੂੰ ਮੈਂ ਗੱਲ ਕਰਨ ਲੱਗਾ, ਤੇਰੀ ਮੈਂ ਮਾਂ ਦੀ ਲੋਹੜੀ ਪਾਈ ਆ ਤੇ ਤੇਰੀ ਭੈਣ ਦੀ ਪਾਈ ਆ, ਮੈਂ ਬਲੌਗ ਲਾ ਦਿੱਤਾ ਲੋਹੜੀ ਆ।
ਤੇ ਹੁਣ ਬਿਕਰਮ ਕਪਲਸ ਜਿਹੜੇ ਹੈਗੇ ਨੇ ਨਾ ਬੌਂਦਲੇ ਫਿਰਦੇ ਨੇ, ਕਿਉਂਕਿ ਕੁਝ ਐਦਾਂ ਦੇ ਭੇਤ ਜਿਹੜੇ ਲੋਕਾਂ ਦੇ ਸਾਹਮਣੇ ਨਹੀਂ ਆਉਣੇ ਚਾਹੀਦੇ ਸੀ ਉਹ ਖੁੱਲ ਕੇ ਆ ਚੁੱਕੇ ਨੇ। ਤਾਂ ਕਰਦੇ ਹਾਂ ਆਪਾਂ ਵੀਡੀਓ ਨੂੰ ਸਟਾਰਟ। ਪਹਿਲਾਂ ਤਾਂ ਆਹ ਥੋੜੀ ਜਿਹੀ ਕਲਿੱਪ ਦੇਖਿਓ। ਪਹਿਲਾਂ ਤਾਂ ਇਹਦਾ ਬੋਲਣ ਦਾ ਤਰੀਕਾ ਦੇਖ ਲਓ, ਇਹਨੂੰ ਬਿਲਕੁਲ ਵੀ ਅਕਲ ਨਹੀਂ। ਇਹਦਾ ਕਹਿਣਾ, ਇਹਦਾ ਰੌਲਾ ਜਿਹੜਾ ਹੈਗਾ ਨਾ, ਹੁਣ ਮੈਂ ਤੁਹਾਨੂੰ ਦੱਸਦੀ ਵੀ ਇਹ ਰੌਲਾ ਕੀ ਆ। ਕਿਸੇ ਸੁ ਤੇ ਉਹਨੇ ਨੰਬਰ ਲਿਆ, ਇਹਦੇ ਨਾਲ ਗੱਲ ਕੀਤੀ, ਚਲੋ ਫੇਰ ਕਿੱਡੀ ਕੁ ਗੱਲ ਹੋ ਗਈ, ਉਹਨੇ ਉਹਨੂੰ ਕੋਈ ਲੱਗਿਆ ਹੋਊਗਾ ਇਹਦੇ 'ਚ ਗੱਲਬਾਤ ਵੀ ਹਾਂ ਮੇਰਾ ਭਰਾ ਬਣ ਸਕਦਾ ਜਾਂ ਮੇਰਾ ਭਰਾ। ਅੱਜ ਕੱਲ੍ਹ ਰਿਸ਼ਤੇ ਖੂਨ ਦੇ ਨਾਲੋਂ ਜ਼ਿਆਦਾ ਜੇ ਆਪਾਂ ਸਮਝੀਏ ਤਾਂ ਬਾਹਰਲੇ ਵੀ ਰਿਸ਼ਤੇ ਹੁੰਦੇ ਨੇ, ਭੈਣ ਭਰਾ ਜਿਹੜੇ ਮਤਲਬ ਮੂੰਹ ਬੋਲੇ ਭੈਣ ਭਰਾ ਹੁੰਦੇ ਨੇ ਨਾ, ਉਹ ਉੱਥੇ ਖੜ ਜਾਂਦੇ ਨੇ ਜਿੱਥੇ ਕੋਈ ਨਹੀਂ ਖੜਦਾ। ਤਾਂ ਓਬਵੀਅਸ ਆ ਵੀ ਉਹ ਕੁੜੀ ਖੜੀ ਹੈ ਇਹਦੇ ਨਾਲ, ਉਸ ਕੁੜੀ ਤੋਂ ਇਹਨੇ ਜਿਹੜਾ ਹੈਗਾ ਉਹਨੇ ਇਹਨੂੰ ਆਪਦਾ ਭਰਾ ਮੰਨਿਆ, ਮੂੰਹ ਬੋਲੀ ਉਹ ਇਹਦੀ ਭੈਣ ਬਣੀ। ਅੱਜ ਉਸੇ ਕੁੜੀ ਨੂੰ ਇਹ ਘਟੀਆ ਗਾਲਾਂ ਦੇ ਰਿਹਾ, ਇਹ ਇੱਥੋਂ ਤੱਕ ਕਹਿ ਰਿਹਾ ਵੀ ਉਹ ਮੇਰੇ ਵਸਣ ਨੂੰ ਫਿਰਦੀ ਹੈ। ਤੁਸੀਂ ਸੋਚ ਸਕਦੇ ਹੋ ਵੀ ਤੂੰ ਇਹ ਚੀਜ਼ ਮੈਨੂੰ ਕਹਿਣੀ ਨਹੀਂ ਚਾਹੀਦੀ, ਮੈਂ ਖੁਦ ਇੱਕ ਲੇਡੀ ਹਾਂ, ਵੀ ਤੂੰ ਇਹ ਚੀਜ਼ ਆਪਦੀ ਭੈਣ ਨੂੰ ਕਹਿ ਸਕੇਂਗਾ? ਆਖਿਰ ਫਿਰ ਤੂੰ ਉਹਨੂੰ ਭੈਣ ਤਾਂ ਮੰਨਿਆ ਹੀ ਨਹੀਂ ਨਾ।
ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਹੀ ਹੋਣਗੇ ਸਾਰੇ ਜਾਣੇ।
ਜੇ ਉਹਨੇ ਤੈਨੂੰ ਆਪਦਾ ਭਰਾ ਮੰਨਿਆ ਸੀ, ਇਸੇ ਕਰਕੇ ਤੈਨੂੰ ਪੈਸੇ ਦਿੱਤੇ ਤੇਰੇ ਪਹਿਲੇ ਬੋਲ।
ਕੁੱਤੇ ਬਿੱਲੇ ਜਿਹੜੇ ਭੌਂਕਦੇ ਆ ਉਹਨਾਂ ਨੂੰ ਜਵਾਬ ਦਿੱਤਾ ਗਿਆ।
ਇਹ ਉਹ ਤੋਂ ਲੱਖਾਂ ਰੁਪਏ ਖਾ ਚੁੱਕਿਆ, ਪਰ ਇਹ ਕਹਿੰਦਾ ਵੀ ਮੈਂ ਹਜ਼ਾਰਾਂ 'ਚ ਲਏ ਨੇ, ਲੱਖਾਂ ਮੁੱਕਰ ਰਿਹਾ ਉਹਦੇ।
ਲੋ ਜੀ ਮਿੱਤਰੋ, ਜਿਹੜੇ ਕੁੱਤੇ ਬਿੱਲੇ ਭੌਂਕਦੇ ਸੀ ਬਹੁ ਉਹ ਕਰ ਮੈਂ ਕਿਹਾ ਸੀ ਵੀ ਏਦਾਂ ਉਦਾਂ ਲੋਹੜੀ ਪਾਈ ਸੀ ਆਪਾਂ ਇਹਨਾਂ ਨੇ ਹਨਾ, ਬੜਾ ਮੁੱਦਾ ਚੱਕਿਆ।
ਰੌਲਾ ਇੱਥੇ ਥੋੜਾ ਘਣਾ ਨਹੀਂ, ਰੌਲਾ ਇੱਥੇ ਪੰਜ ਲੱਖ ਰੁਪਏ ਦਾ।
ਇਹ ਜਿਹੜੀ ਸੁਮਨ ਕੌਰ ਆ ਨਾ, ਸੁਮਨ ਕੌਰ ਆ, ਇਹਨੇ ਇੰਨੇ ਕੁ ਕਮੈਂਟ ਕੀਤੇ ਨਾ, ਇਹਨੇ ਸਾਰੇ ਇਹਦੇ ਕਮੈਂਟ ਸੀ ਪੰਦਰਾਂ ਵੀਹ ਕਮੈਂਟ।
ਉਹਨੇ ਸਾਰੇ ਸਕਰੀਨਸ਼ਾਟਸ ਲਾਏ ਨੇ ਜਿਹੜੇ ਜਿਹੜੇ ਪੈਸੇ ਉਹਨੇ ਇਹਨੂੰ ਪਾਏ ਨੇ। ਹੁਣ ਇਹ ਕਹਿ ਰਿਹਾ ਵੀ ਉਹ ਪੈਸੇ ਕਿਸੇ ਹੋਰ ਕੋਲ ਗਏ ਨੇ। ਐਂ ਕਿਵੇਂ ਹੋ ਸਕਦਾ ਬਈ? ਜੇ ਪੈਸੇ ਤੇਰੇ ਖਾਤੇ 'ਚ ਆਏ ਨੇ, ਤੇਰੇ ਸਕੈਨਰ 'ਚ ਆਏ ਨੇ, ਤੇਰੇ ਨਾਮ ਤੇ ਆਏ ਨੇ, ਤਾਂ ਪੈਸੇ ਕਿਸੇ ਹੋਰ ਕੋਲ ਕਿਵੇਂ ਜਾ ਸਕਦੇ ਨੇ?
ਹੂੰ ਅੱਗੇ ਸੁਣਿਓ। ਤਾਂ ਕਿਸੇ ਨੇ ਕਮੈਂਟ ਕੀਤਾ ਵੀ ਇਹ ਜਿਹੜਾ ਬੱਚਾ ਗਾ ਨਾ, ਉਹ ਪਿੱਛੇ ਤੋਂ ਲੈ ਕੇ ਆਈ ਆ, ਪ੍ਰੀਤੀ ਦਾ ਜਿਹੜਾ ਬੱਚਾ ਗਾ ਉਹ ਵਿਕਰਮ ਦਾ ਹੈ ਨਹੀਂਗਾ। ਤਾਂ ਇਹਨੇ ਰਿਪਲਾਈ ਕੀ ਕੀਤਾ, ਫਿਰ ਤੇਰੀ ਭੈਣ ਦਾ ਬੱਚਾ। ਮਤਲਬ ਵੀ ਇਹ ਕਿਸੇ ਵੀ ਮੈਂ ਕੀ ਕਹਾਂ ਹੁਣ ਇਹਨੂੰ, ਹਨਾ? ਵੀ ਕਿਸੇ ਨੇ ਕਮੈਂਟ ਕੀਤਾ, ਜਦ ਤੂੰ ਸੋਸ਼ਲ ਮੀਡੀਆ ਤੇ ਤਾਂ ਓਬਵੀਅਸ ਆ ਬੰਦਾ ਕਮੈਂਟ, ਜੇ ਤੈਨੂੰ ਕਮੈਂਟਾਂ ਤੋਂ ਇੰਨੀ ਤਕਲੀਫ ਆ ਤੂੰ ਕਮੈਂਟ ਆਫ ਕਰ ਦੇ। ਇਹ ਗੱਲ ਕਿਤੇ ਨਾ ਕਿਤੇ ਸਭ ਨੇ ਨੋਟ ਕੀਤੀ ਹੋਣੀ ਹੈ। ਵੈਸੇ ਨਾ ਇਹ ਮੁੰਡਾ, ਮਤਲਬ ਮੈਂ ਇਹਨਾਂ ਦੀ ਵਲੌਗ ਵਲੂਗ ਦੇਖਦੀ ਨਹੀਂ, ਮੈਂ ਇਹਨੂੰ ਰੋਸਟ ਵੀ ਨਹੀਂ ਕੀਤਾ। ਮੈਂ ਇੱਕ ਵਾਰੀ ਪਹਿਲਾਂ ਰੋਸਟ ਕੀਤਾ ਸ਼ਾਇਦ, ਜਾਂ ਦੋ ਵੀਡੀਓਜ਼ ਹੋਣਗੀਆਂ ਇਹਦੇ ਤੇ, ਤੇ ਮੈਂ ਇਹਨੂੰ ਇਹਦੀਆਂ ਵੀਡੀਓਜ਼ ਨਹੀਂ ਦੇਖਦੀ ਕਿਉਂਕਿ ਇਹ ਮਤਲਬ ਵਲਗੈਰਿਟੀ ਬਹੁਤ ਯੂਜ਼ ਕਰਦਾ, ਅਬਿਊਸਿਵ ਲੈਂਗੁਏਜ ਯੂਜ਼ ਕਰਦਾ ਇਹ। ਸੋ ਮੈਨੂੰ ਉਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ, ਕਿਉਂਕਿ ਮੈਨੂੰ ਦੇਖੋ ਆਪਾਂ ਨੂੰ ਪਰਿਵਾਰ ਦੇਖਦੇ ਨੇ, ਹਨਾ? ਤੇ ਮੈਂ ਉਹ ਚੀਜ਼ਾਂ ਫਿਰ ਜੇ ਵਿੱਚ ਐਡ ਕਰਦੀ ਹਾਂ, ਅਗਲਾ ਕਹੂ ਵੇਖ ਲਓ ਕਿਵੇਂ ਬੋਲਦਾ, ਹਨਾ? ਵੀ ਇਹਨਾਂ ਚੀਜ਼ਾਂ ਦੀਆਂ ਆਪਾਂ ਲੋਕਾਂ ਦੇ ਸਾਹਮਣੇ ਨਹੀਂ ਪ੍ਰਮੋਟ ਕਰ ਸਕਦੇ ਇਹਨਾਂ ਚੀਜ਼ਾਂ ਨੂੰ, ਕਿਉਂਕਿ ਗੰਦ ਤਾਂ ਇਹ ਊਂ ਹੀ ਬਹੁਤ ਪਾਈ ਜਾਂਦੇ ਨੇ, ਫਿਰ ਆਪਾਂ ਕਿਉਂ ਆਪਦੀ ਮਤਲਬ ਆਡੀਅੰਸ ਨੂੰ ਇੱਦਾਂ ਦੀਆਂ ਚੀਜ਼ਾਂ ਦਿਖਾਈਏ, ਹਨਾ? ਪਰ ਇੱਥੇ ਮੈਂ ਮਜਬੂਰ ਸੀ ਕਿਉਂਕਿ ਇੱਥੇ ਇੱਕ ਗੱਲ ਕੁੜੀ ਦੀ ਆ, ਠੀਕ ਹੈ? ਉਹਨੇ ਇਹਨੂੰ ਭਰਾ ਮੰਨਿਆ, ਇਹ ਉਹਨੂੰ ਇਹ ਕਹਿ ਰਿਹਾ ਹੈਗਾ ਵੀ ਉਹ ਮੇਰੇ ਵਸਣ ਨੂੰ ਫਿਰਦੀ ਆ। ਤੁਸੀਂ ਸੋਚੋ ਵੀ ਕਿੰਨੀ ਘਟੀਆ ਸੋਚ ਦਾ ਮਾਲਕ ਆ ਇਹ। ਦੱਸੋ ਵੀ ਐਂ ਕੋਈ ਕਿਵੇਂ ਕਹਿ ਸਕਦਾ, ਕੋਈ ਸਗੀ ਭੈਣ ਨੂੰ ਇੱਦਾਂ ਬੋਲ ਸਕਦਾ ਆਪਦੀ ਨੂੰ? ਹੁਣ ਇਹਦੇ ਘਰ ਵਾਲੀ ਦੇ ਕੁਝ ਭੇਤ ਖੁੱਲ ਕੇ ਆਏ ਨੇ। ਬਈ ਜਦੋਂ ਜੇ ਕਿਸੇ ਨੂੰ ਪਤਾ ਅਗਲਾ ਤਾਂ ਹੀ ਬੋਲਦਾ। ਜੇ ਤੈਨੂੰ ਕਿਸੇ ਨੇ ਕਮੈਂਟ ਕੀਤਾ ਤੂੰ ਸੱਚਾ, ਤੂੰ ਰਿਪਲਾਈ ਕਰ। ਹੁਣ ਇਹ ਤਾਂ ਜਿੱਥੋਂ ਤੱਕ ਆਪਾਂ ਨੂੰ ਵੀ ਪਤਾ, ਮੇਰੇ ਹਿਸਾਬ ਨਾਲ ਸਾਲ ਡੇਢ ਸਾਲ, ਸੌਰੀ ਸਾਲ ਡੇਢ ਸਾਲ ਹੋਇਆ ਹੋਣਾ ਇਹਦੀ ਮੈਰਿਜ ਨੂੰ, ਠੀਕ ਹੈ? ਤੇ ਬੱਚਾ ਇਹਦਾ ਮਤਲਬ ਕਾਫੀ ਹੈ, I think ਦੋ ਸਾਲ ਦਾ ਹੋਊਗਾ, ਦੋ ਢਾਈ ਸਾਲ ਦਾ ਲੱਗਦਾ ਮੈਨੂੰ, ਜਾਂ ਨੀਅਰ ਅਬਾਊਟ ਟੂ ਇਅਰ ਹੋਊਗਾ। ਤੇ ਬੱਚਾ ਮਤਲਬ ਇਹਦੀ ਪ੍ਰੈਗਨੈਂਸੀ ਦਾ ਇਦੋਂ ਪਹਿਲਾਂ ਕੋਈ ਵੀ ਵਲੌਗ ਨਹੀਂ, ਪ੍ਰੈਗਨੈਂਸੀ ਇਹਨੂੰ ਫਸਟ ਟਾਈਮ ਹੁਣ ਕਨਸੀਵ ਹੋਈ ਹੈ। ਤਾਂ ਫਿਰ ਓਬਵੀਅਸ ਅਗਲੇ ਨੇ ਸਵਾਲ ਕੀਤਾ ਤਾਂ ਉਹਦਾ ਜਵਾਬ ਦਿਓ, ਬੱਚਾ ਵਿਕਰਮ ਦਾ ਹੈ ਜਾਂ ਨਹੀਂ। ਇਹ ਵੀ ਕਿਹਾ ਗਿਆ ਵੀ ਇਹ ਇਹਦੇ ਮਾਮੇ ਦੀ ਜਿਹੜੀ ਹੈਗੀ ਆ ਕੁੜੀ ਸੀ, ਮਾਮੇ ਦੀ ਕੁੜੀ ਦੇ ਨਾਲ ਹੀ ਪ੍ਰੀਤੀ, ਮਤਲਬ ਜਿਹੜੀ ਪ੍ਰੀਤੀ ਉਹ ਵਿਕਰਮ ਦੇ ਮਾਮੇ ਦੀ ਕੁੜੀ ਨੇ, ਉਹਦੇ ਨਾਲ ਵਿਆਹ ਕਰਵਾਇਆ।
ਪ੍ਰੀਤੀ ਦੇ ਬੱਚਾ ਵੀ ਵਿਕਰਮ ਦੇ ਵਿਕਰਮ ਦਾ ਨਹੀਂ ਹੈਗਾ।
ਹੁਣ ਇਹਨੂੰ ਮਿਰਚਾਂ ਲੱਗ ਰਹੀਆਂ ਨੇ। ਤੂੰ ਸ਼ਾਂਤ ਹੋ ਕੇ ਅਗਲੇ ਦੇ ਸਵਾਲਾਂ ਦੇ ਜਵਾਬ ਦੇ, ਤੂੰ ਟੱਪ ਕਿਉਂ ਰਿਹਾ?
ਜੇ ਪ੍ਰੀਤੀ ਦਾ ਬੱਚਾ ਵਿਕਰਮ ਦਾ ਨਹੀਂ ਹੈਗਾ ਤੇ ਤੇਰੀ ਭੈਣ ਦਾ ਆ। ਥਾਣੇ ਤੇ ਚੱਕ ਦਿੱਤਾ ਸੀ ਵਿਕਰਮ ਥਾਣੇ ਤੇ ਤਾਂ ਗਿਆ ਸੀ, ਤੇਰੀ ਭੈਣ ਨੇ ਮਿੰਦੇ ਤੇ ਪਰਚਾ ਕਰਾਤਾ ਸੀ, ਮੈਂ ਉਹਨੂੰ ਲੈ ਕੇ ਭੱਜ ਗਿਆ ਸੀ।
ਉਲਟਾ ਲੋਕਾਂ ਨੂੰ ਅਪੀਲ ਕਰ ਰਿਹਾ ਵੀ ਮੈਂ ਸੁਮਨ ਦੀ ਫੋਟੋ ਐਡ ਕਰਦਾ, ਤੁਸੀਂ ਮੈਨੂੰ ਦੱਸੋ ਵੀ ਇਹ ਕੌਣ ਆ ਕੌਣ ਨਹੀਂ।
ਠੀਕ ਹੈ ਜੀ, ਓਕੇ ਜੀ, ਪਰਚਾ ਮੇਰੇ ਤੇ ਪਿਆ ਸੀ, ਮੇਰੇ ਤੇ ਪਰਚਾ ਪਿਆ, ਮੈਂ ਪਰਚਾ ਨਜਿੱਠਿਆ, ਮੈਂ ਜੋ ਮਰਜ਼ੀ ਕਰਾਂ, ਤੈਨੂੰ ਕੀ ਪ੍ਰੋਬਲਮ ਆ?
ਤੇਰੀ ਮੂੰਹ ਬੋਲੀ ਭੈਣ ਬਣੀ ਸੀ, ਤੂੰ ਉਹਦੀ, ਤੈਨੂੰ ਫੋਟੋ ਐਡ ਕਰਨ ਦੀ ਕੀ ਲੋੜ ਆ? ਤੈਨੂੰ ਉਹਦਾ ਘਰ ਪਰਿਵਾਰ ਤੈਨੂੰ ਕੁਛ ਨਹੀਂ ਪਤਾ, ਤੂੰ ਉਹ ਤੋਂ ਬਸ ਇਕੱਲੇ ਪੈਸੇ ਲੈਣੇ ਸੀ, ਪੈਸੇ ਤੂੰ ਖਾਦੇ।
ਮੈਂ ਤੇਰੀ ਭੈਣ ਥੋੜੋ ਕੱਢੀ ਆ ਜਿਹੜਾ ਤੂੰ ਟੱਪਦਾ ਫਿਰਦਾ।
ਫਿਰ ਹੁਣ ਤੂੰ ਅਗਲੀ ਨੂੰ ਮਤਲਬ ਗਲਤ ਤਰੀਕੇ ਦੇ ਨਾਲ, ਗਲਤ ਵੇ ਦੇ ਨਾਲ ਬੋਲ ਰਿਹਾ, ਫਿਰ ਹੁਣ ਉਹ ਕੀ ਕਰੇ?
ਹਰਦੀਪ ਸਿੰਘ ਆ ਜੀ, ਇਹ ਕਹਿਣ ਲੱਗਾ ਭੱਜ ਭੱਜ ਕੇ ਵਿਆਹ ਕਰਵਾ ਸਾਰਾ ਟੱਬਰ ਨੇ। ਇੱਕ ਤਾਂ ਸੋਲਾਂ ਸਾਲ ਦੀ ਸੀ ਜਦੋਂ ਮੈਂ ਲਵ ਮੈਰਿਜ ਕਰਾ ਲਈ, ਮੈਂ ਆਪਣੇ ਘਰ ਦੀ ਨਾ ਕਰਾਈ, ਮੈਂ ਤੇਰੀ ਭੈਣ ਨਾਲ ਥੋੜੋ ਕਰਾਈ।
ਸੋਸ਼ਲ ਮੀਡੀਆ ਤੇ ਤਾਂ ਆਊਗੀ, ਫਿਰ ਜਲੂਸ ਤੁਹਾਡੇ ਵਰਗਿਆਂ ਦਾ ਸੋਸ਼ਲ ਮੀਡੀਆ ਤੇ ਹੀ ਨਿਕਲਦਾ।
ਮੇਰੀ ਲਾਈਫ ਆ, ਮੈਂ ਆਪਣੇ
ਦਾ ਤਰੀਕਾ ਦੇਖ ਲੈ। ਫਿਰ ਇਹ ਕਹਿ ਰਿਹਾ ਉਹ ਬਈ ਉਹਨੇ ਤੇਰੇ ਘਰੇ ਵਸ ਕੇ ਕੀ ਲੈਣਾ, ਪੈਸੇ ਤੂੰ ਉਹ ਤੋਂ ਖਾਦੇ ਆ, ਘਰ ਤਾਂ ਤੇਰੇ ਕੋਲੇ, ਪੈਸੇ ਤੂੰ ਉਹ ਤੋਂ ਖਾਦੇ ਆ, ਘਰ ਤੇਰੇ ਕੋਲੇ ਤੇਰਾ ਆਪਦਾ ਹੈ ਨਹੀਂਗਾ, ਕਿਰਾਏ ਤੇ ਤੂੰ ਧੱਕੇ ਖਾਂਦਾ ਫਿਰਦਾ। ਹਜੇ ਤੂੰ ਉਹਨੂੰ ਕਹਿਣਾ ਵੀ ਉਹ ਤੇਰੇ ਘਰੇ ਵਸਣ ਨੂੰ ਫਿਰਦੀ ਆ। ਜਿਹੜੀ ਵਸਾਈ ਆ ਤੂੰ ਇਹਨੂੰ ਤਾਂ ਚੱਜ ਨਾਲ ਵਸਾ ਲਾ। ਇਹਦੇ ਸਾਰੇ ਭੇਤ ਖੁੱਲ ਖੁੱਲ ਕੇ ਲੋਕਾਂ ਦੇ ਸਾਹਮਣੇ ਆਈ ਜਾਂਦੇ ਨੇ।
ਨਹੀਂ ਦਿਖਾਇਆ ਇੱਧਰ ਤੋਂ ਉੱਧਰ ਨਾ ਮੈਨੂੰ ਉਹ ਟਾਈਮ ਤੇ ਫੋਨ ਕੀਤਾ ਵੀ ਤੂੰ ਕਿੱਦਾਂ ਆ ਕਿੱਦਾਂ ਨਹੀਂ। ਪੱਤਾ ਕੱਟ, ਮੇਰੇ ਘਰੇ ਆਉਣ ਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ।
ਵੀ ਜਾਂ ਤਾਂ ਤੂੰ ਸਬੂਤ ਦੇ ਨਾਲ ਗੱਲ ਕਰ, ਜੇ ਅਗਲੇ ਨੂੰ ਜਵਾਬ ਦੇਣਾ ਨਾ ਤਾਂ ਜਵਾਬ ਦੇ।
ਸਿੱਧੀ ਜਿਹੜੀ ਗੱਲ ਆ, ਆਪਣਾ ਆਪਣਾ ਦੇਖੋ, ਆਪਾਂ ਆਪ ਨਹੀਂ ਵੜਦੇ ਨਾ ਸਾਡੇ ਵੜੋ, ਸਿੱਧੀ ਜਿਹੜੀ ਗੱਲ ਹਿਸਾਬ ਆ।
ਜੇ ਸੋਸ਼ਲ ਮੀਡੀਆ ਤੇ ਤੁਸੀਂ ਗੰਦ ਪਾਓਗੇ ਨਾ ਤਾਂ ਲੋਕ ਤੁਹਾਡਾ ਜਿਹੜੀ ਮਤਲਬ ਜੋ ਕੋਈ ਜਾਣਦਾ ਤੁਹਾਡੇ ਬਾਰੇ ਸੱਚ ਅਸਲੀਅਤ ਜਾਣਦਾ, ਉਹ ਲੋਕਾਂ ਦੇ ਸਾਹਮਣੇ ਰੱਖਣਗੇ ਹੀ।
ਹਾਂ, ਆਪਾਂ ਤਾਂ ਉਹਦੇ ਨਾਲ ਹੀ ਰਹਿਣਾ ਆ ਜਿਹੜਾ ਸਾਡੇ ਨਾਲ ਖੜਦਾ, ਠੀਕ ਆ, ਜਿਹੜਾ ਨਹੀਂ ਖੜਿਆ ਆਪਾਂ ਆਪਾਂ ਵੀ ਨਹੀਂ ਉਹਨਾਂ ਖੜਦੇ। ਆਪਾਂ ਹਰੇਕ ਨਾਲ ਖੜੇ ਆ, ਆਪਣੇ ਤੋਂ ਕੋਈ ਭੱਜ ਨਹੀਂ ਸਕਦਾ। ਮੇਰੇ ਔਖੇ ਟਾਈਮ ਤੇ ਮੇਰੇ ਘਰ ਲੈਣ ਸਾਹ ਲੈਣ ਲੱਗੇ ਵੀ ਮੇਰੇ ਨਾਲ ਨਹੀਂ ਮੇਰਾ ਕੋਈ ਵੀ ਰਿਸ਼ਤੇਦਾਰ ਖੜਿਆ, ਮੇਰਾ ਕੋਈ ਚਾਚਾ ਤਾਇਆ ਨਹੀਂ ਖੜਿਆ।
ਉਲਟਾ ਇਹ ਇਹਨੇ ਮਤਲਬ ਸਿੱਧਾ ਕਹਿੰਦਾ ਇਹ ਲੋਕਾਂ ਨੂੰ, ਮਤਲਬ ਹੰਕਾਰ ਹਉਮੈ ਇੰਨੀ ਹੈ ਇਸ ਮੁੰਡੇ ਦੇ ਵਿੱਚ।
ਦੂਜੀ ਗੱਲ ਇਹ, ਮੈਨੂੰ ਜਵਾਬ ਹੀ ਮਿਲਿਆ ਹਰੇਕ ਜਗ੍ਹਾ ਤੋਂ। ਜਦੋਂ ਕੋਈ ਇਹਨਾਂ ਦੇ ਪ੍ਰੋਬਲਮ ਆਈ ਸੀ, ਉੱਥੇ ਆਪਾਂ ਖੜੇ, ਉੱਥੇ ਮੈਂ।
ਮੈਂ ਜਦੋਂ ਇਹਦੀਆਂ ਵੀਡੀਓਜ਼ ਦੇਖੀਆਂ ਨਾ, ਮਤਲਬ ਹੁਣ ਦੋ ਤਿੰਨ ਵੀਡੀਓਜ਼ ਦੇਖੀਆਂ, ਮਤਲਬ ਮੈਂ ਹੈਰਾਨ ਹੋ ਗਈ ਦੇਖ ਕੇ ਵੀ ਬੰਦਾ ਇੰਨਾ ਹੰਕਾਰ ਹੈ, ਵੀ ਇੰਨਾ ਹੰਕਾਰ ਇਨਸਾਨ ਦੇ ਵਿੱਚ ਹੋਣਾ ਨਹੀਂ ਚਾਹੀਦਾ। ਆਹ ਕਲਿੱਪ ਦੇਖਿਓ, ਸੁਣੀ ਚੱਲਿਓ ਕਲਿੱਪ। ਤਾਂ ਸਿੱਧਾ ਕਹਿ ਰਿਹਾ ਵੀ ਨਾ ਮੇਰੇ ਆਓ ਤੇ ਨਾ ਮੈਂ ਕਿਸੇ ਦੇ ਜਾਵਾਂ, ਮੇਰੀ ਕਿਸੇ ਨੇ ਮਦਦ ਨਹੀਂ ਕੀਤੀ, ਮੈਨੂੰ ਕਿਸੇ ਨੇ ਫੋਨ ਤੱਕ ਲਾ ਕੇ ਨਹੀਂ ਪੁੱਛਿਆ, ਮੈਂ ਜਦੋਂ ਸ਼ਿਫਟ ਕਰਨਾ ਸੀ ਕਿਸੇ ਨੇ ਤਾਂ ਨਹੀਂ ਮੇਰੀ ਮਦਦ ਕੀਤੀ। ਜਿਹੜੇ ਤਰੀਕੇ ਦੇ ਨਾਲ ਤੂੰ ਬੋਲ ਰਿਹਾ, ਐਦਾਂ ਹੀ ਤੂੰ ਅਗਲੇ ਨੂੰ, ਜਿਵੇਂ ਤੂੰ ਸੋਸ਼ਲ ਮੀਡੀਆ ਤੇ ਕੈਮਰਾ ਚੱਕ ਕੇ ਬੋਲਦਾ ਹਰੇਕ ਨੂੰ, ਜੇ ਕੋਈ ਕਮੈਂਟ ਕਰ ਦਿੰਦਾ ਹਨਾ, ਉਹਨੂੰ ਤੂੰ ਰਿਪਲਾਈ ਕਰ ਦਿੰਦਾ, ਮਤਲਬ ਤੂੰ ਆਪਣੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਐਦਾਂ ਹੀ ਬੋਲਦਾ ਹੋਵੇਂਗਾ, ਇਸੇ ਟੋਨ ਦੇ ਵਿੱਚ ਬੋਲਦਾ ਹੋਵੇਂਗਾ। ਤੇ ਹੁਣ ਦਾ ਟਾਈਮ ਐਦਾਂ ਦਾ ਚੱਲ ਰਿਹਾ, ਕੋਈ ਕਿਸੇ ਦਾ ਜਿਹੜਾ ਹੈਗਾ ਨਾ, ਕੋਈ ਕਿਸੇ ਦੀ ਧੌਂਸ ਨਹੀਂ ਝੱਲਦਾ ਹੁਣ ਦੇ ਟਾਈਮ ਦੇ ਵਿੱਚ। ਉਹ ਪਹਿਲਾਂ ਦਾ ਟਾਈਮ ਸੀਗਾ ਵੀ ਭੈਣ ਭਰਾ ਇੱਕ ਦੂਜੇ ਦਾ ਜੇ ਕੋਈ ਕਿਸੇ ਨੂੰ ਰੋਹਬ ਨਾਲ ਕੁਛ ਕਹਿੰਦਾ ਸੁਣ ਲੈਂਦੇ ਸੀ, ਪਰ ਕਿਸੇ ਨੇ ਕਿਸੇ ਤੋਂ ਕੁਛ ਲੈ ਕੇ ਨਹੀਂ ਖਾਣਾ ਹੁੰਦਾ, ਹਰ ਕੋਈ ਆਪਣੇ ਪੈਰਾਂ ਤੇ ਸਟੇਬਲ ਹੁੰਦਾ। ਤੇ ਇਸ ਕਰਕੇ ਨਾ ਜਿੱਦਾਂ ਜਿਹੜੀ ਇਹਦੀ ਟੋਨਿੰਗ ਆ ਗੱਲ ਕਰਨ ਦੀ ਤੇਰੀ, ਇਹੀ ਕਾਰਨ ਆ ਵੀ ਤੇਰੇ ਨਾਲ ਨਹੀਂ ਕੋਈ ਖੜਦਾ। ਅੱਛਾ, ਕੱਲੀ ਕਹਿੰਦਾ ਮੇਰੀ ਭੈਣ ਖੜਦੀ ਆ, ਭੈਣ ਕਿਹੜਾ ਕਿਸੇ ਜੋਕਰੀ ਹੋਰ ਹੈਗੀ ਆ, ਫਿਰ ਤੇਰੇ ਨਾਲ ਖੜੂਗੀ ਤਾਂ ਹੀ ਤੂੰ ਉਹਦੇ ਨਾਲ ਖੜੇਂਗਾ। ਮੈਂ ਇਹੀ ਕੁਛ ਕੁ ਮਤਲਬ ਗੱਲਾਂ ਥੋੜ੍ਹੀ ਜਿਹੀ ਮੈਂ ਜਲਦੀ ਦੇ ਵਿੱਚ ਇਹ ਵੀਡੀਓ ਬਣਾਈ ਆ ਤੇ ਕੁਛ ਕੁ ਗੱਲਾਂ ਇਹੀ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੀ ਸੀਗੀ ਵੀ ਤੁਸੀਂ ਦੇਖ ਲਓ ਹਨਾ, ਵੀ ਇਹ ਇਨਸਾਨ ਹਰ ਇਨਸਾਨ ਨੂੰ ਮਤਲਬ ਸਿੱਧੇ ਮੂੰਹ ਬੋਲਦਾ ਨਹੀਂ, ਕਿੱਦਾਂ ਮਤਲਬ ਮਿਮਿਕਰੀ ਕਰ ਰਿਹਾ ਸੀ, ਕਿੱਦਾਂ ਇਹ ਆਵਾਜ਼ ਅਗਲੇ ਨੂੰ ਮਤਲਬ ਐਦਾਂ ਹੰਕਾਰ ਕੇ ਇਨਸਾਨ ਨੂੰ ਰਿਪਲਾਈ ਦੇ ਰਿਹਾ। ਉਹ ਕੁੜੀ ਨੇ ਕੀ ਮਾੜਾ ਕੀਤਾ ਸੀ? ਮਤਲਬ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਇਹੋ ਜਿਹੇ ਲੋਕਾਂ ਨੂੰ ਨਾ, ਜੇ ਤੁਸੀਂ ਇਨਫਲੂਐਂਸਰਸ ਨੂੰ ਜਾਂ vloggers ਨੂੰ, ਆਪਾਂ ਹੁੰਦੇ ਆ ਕਿ ਆਪਾਂ ਦਿਲ ਦੇ ਵਿੱਚ ਮਤਲਬ ਇੱਕ ਪਿਆਰ ਹੁੰਦਾ ਆਪਣੇ ਵੀ ਚਲੋ ਭੈਣ ਭਰਾ ਬਣ ਜਾਈਏ, ਜਾਂ ਆਪਾਂ ਨੂੰ ਹੁੰਦਾ ਵੀ ਆਪਾਂ ਨੂੰ ਕਿਸੇ ਦੇ ਆਪਾਂ ਫੈਨ ਹੋ ਜਾਂਦੇ ਹਾਂ ਹਨਾ, ਤੇ ਐਦਾਂ ਨਾ ਕਰਿਆ ਕਰੋ, ਕਿਉਂਕਿ ਤੁਸੀਂ ਸਾਰੇ ਜੋ ਵੀ ਹੋ ਭੈਣ ਭਰਾ, ਤੁਸੀਂ ਆਪਦੀ ਜਗ੍ਹਾ ਪਰਮਾਤਮਾ ਨੇ ਤੁਹਾਨੂੰ ਬਹੁਤ ਸਹੀ ਰੱਖਿਆ ਹੋਇਆ, ਠੀਕ ਹੈ। ਆਪਣੇ ਆਪ 'ਚ ਮਸਤ ਰਿਹਾ ਕਰੋ, ਐਵੇਂ ਚਾਹੇ ਕੋਈ ਵੀ ਹੈ, ਚਾਹੇ ਮੈਂ ਆ, ਕਿਸੇ ਪਿੱਛੇ ਇੰਨੇ ਪਾਗਲ ਨਾ ਹੋਵੋ ਕਿ ਉਹਨੂੰ ਪੈਸੇ ਲੁਟਾ ਦਿਓ ਤੇ ਬਾਅਦ 'ਚ ਐਦਾਂ ਤੁਸੀਂ ਵਿਲਕਦੇ ਫਿਰੋ, ਠੀਕ ਹੈ। ਹੁਣ ਦੇਖ ਲਓ ਇਹੋ ਜਿਹੇ ਲੋਕਾਂ ਦਾ ਕੁਛ ਨਹੀਂ ਜਾਂਦਾ, ਉਹ ਸੋਸ਼ਲ ਮੀਡੀਆ 'ਤੇ ਜਿਹਨੂੰ ਸ਼ਰਮ ਹੀ ਹੈ ਨਹੀਂ, ਠੀਕ ਹੈ, ਫਿਰ ਉਹਨੇ ਕਿਸੇ ਦਾ ਕੀ ਮਤਲਬ ਉਹ ਕਰ ਲੈਣਾ। ਹੁਣ ਦੇਖ ਲਓ ਵੀ ਰਿਪਲਾਈ, ਇਹ ਗੱਲਾਂ ਉੱਗੜ ਕੇ ਆਉਣਗੀਆਂ ਸਾਹਮਣੇ। ਲੋਕ ਫਸਟ ਪ੍ਰੈਗਨੈਂਸੀ ਆ ਉਹਦੇ ਘਰ ਵਾਲੀ ਦੀ, ਹੁਣ ਲੋਕ ਕਮੈਂਟ ਕਰਨਗੇ, ਜਾਂ ਤਾਂ ਕਮੈਂਟ ਆਫ ਕਰ ਦੇ ਜਾਂ ਫਿਰ ਲੋਕਾਂ ਨੂੰ ਜਵਾਬ ਦੇ ਵੀ ਬੇਟਾ ਕਿਹਦਾ।
ਇੱਕ ਨਿਮਰਤਾ ਨਾਲ ਜਵਾਬ ਦੇਵੇਂਗਾ ਤਾਂ ਲੋਕ ਤੇਰੀ ਰਿਸਪੈਕਟ ਕਰਨਗੇ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ। Thank you.